ਦੋਸਤੋ, ਤੁਹਾਨੂੰ ਲਾਸਟ ਵੀਡੀਓ ਦੇ ਵਿੱਚ ਮੈਂ ਇਹ ਪੰਜਾਬੀ ਯੂਨੀਵਰਸਿਟੀ ਕਾਲਜ ਬੇਨੜਾ ਦੇ ਜਿਹੜਾ ਮਿਊਜ਼ਿਕ ਵਿਭਾਗ ਹੈ, ਉਹਦੇ ਰੂਬਰੂ ਕਰਾਇਆ ਸੀ। ਇਸ ਅਗਲੀ ਲੜੀ ਦੇ ਤਹਿਤ ਅੱਜ ਮੈਂ ਤੁਹਾਨੂੰ ਪੰਜਾਬੀ ਯੂਨੀਵਰਸਿਟੀ ਕਾਲਜ ਬੇਨੜਾ ਦੇ ਕਮਰਸ ਵਿਭਾਗ ਦੇ ਨਾਲ ਰੂਬਰੂ ਕਰਾਉਣ ਜਾ ਰਿਹਾ। ਵਣਜ, ਵਪਾਰ, ਪੈਸਾ ਕਿੱਥੋਂ ਆਉਣਾ, ਕਿੱਥੇ ਜਾਣਾ, ਅਕਾਊਂਟਸ ਨੇ ਜਿਹੜੇ, ਬੈਂਕਸ ਨੇ ਜਿਹੜੀਆਂ, ਸਾਰਾ ਹੀ ਕਮਰਸ ਦੇ ਉੱਤੇ ਚੱਲਦੀਆਂ ਨੇ। ਤੇ ਅੱਜ ਅ, ਜਿਹੜੇ ਸਾਡੇ ਕਮਰਸ ਦੇ ਮੁਖੀ ਨੇ ਡਾਕਟਰ ਹਰਵਿੰਦਰ ਸਿੰਘ, ਉਹ ਬੜੇ ਹੀ ਅ, ਉਦਮੀ ਅਤੇ ਬਹੁਤ ਹੀ ਸਖਤ ਮਿਹਨਤੀ ਅਤੇ ਕਹਿ ਲਓ ਕਿ ਰੱਬੀ ਰੂਹ ਨੇ, ਬੜੇ ਖੁਸ਼ ਮਿਜ਼ਾਜ ਨੇ। ਹਰ ਵੇਲੇ ਉਹਨਾਂ ਦਾ ਚਿਹਰਾ ਹੱਸੂ ਹੱਸੂ ਕਰਦਾ ਰਹਿੰਦਾ ਹੈ ਤੇ ਉਹ ਤੋਂ ਬੜੇ ਅ, ਅਸੀਂ ਸਾਰੇ ਹੀ ਉਹਨਾਂ ਤੋਂ ਬੜੀ ਸੇਧ ਲੈਂਦੇ ਹਾਂ, ਗਾਈਡੈਂਸ ਲੈਂਦੇ ਹਾਂ। ਤੇ ਹੁਣ ਤੱਕ ਬੀਕਾਮ ਦੇ ਜਿਹੜੇ ਜਿੰਨੇ ਵੀ ਸਾਡੇ ਕੋਲੇ ਕੋਰਸਿਸ ਚੱਲ ਰਹੇ ਨੇ, ਉਹਦੇ ਵਿੱਚ ਕਹਿ ਲਓ ਕਿ ਦੋ ਸੌ ਸੀਟਾਂ ਸਾਡੇ ਕੋਲ ਬੀਕਾਮ ਦੀਆਂ ਭਰ ਗਈਆਂ। ਹਰ ਸਾਲ ਬੀਕਾਮ ਫੁੱਲ ਹੁੰਦੀ ਹੈ। ਡਾਕਟਰ ਹਰਵਿੰਦਰ ਤੋਂ ਇਲਾਵਾ ਕਮਰਸ ਵਿਭਾਗ ਦੇ ਵਿੱਚ ਡਾਕਟਰ ਅਮੀਤਾ ਜੈਨ, ਉਹ ਵੀ ਬੜੇ ਵਧੀਆ ਕੋਆਪਰੇਟਿਵ ਨੇ, ਹਰ ਚੀਜ਼ ਉਹ ਬੜੇ ਵਧੀਆ ਤਰੀਕੇ ਨਾਲ ਮੈਨੇਜ ਕਰਕੇ ਰੱਖਦੇ ਨੇ। ਇਸੇ ਤਰ੍ਹਾਂ ਡਾਕਟਰ ਰਾਮਫਾਲ ਨੇ, ਉਹ ਵੀ ਕਮਰਸ ਵਿਭਾਗ 'ਚ ਨੇ, ਡਾਕਟਰ ਰੂਪਾਲੀ ਨੇ, ਡਾਕਟਰ ਅਮਨੀਤ ਨੇ। ਇਸ ਤਰ੍ਹਾਂ ਪ੍ਰਭਜੋਤ ਮੈਡਮ ਵੀ ਕਮਰਸ ਵਿਭਾਗ ਦੇ ਵਿੱਚ ਅ, ਕਹਿ ਲਓ ਕਿ ਆਪਣਾ ਕਾਰਜ ਭਾਗ ਨਿਭਾਉਂਦੇ ਨੇ। ਸੋ ਕਮਰਸ ਵਿਭਾਗ ਹਰ ਸਾਲ ਬਹੁਤ ਸਾਰੇ ਜਿਹੜੇ ਬੱਚੇ ਨੇ, ਉਹ ਸੀਏ ਦੇ ਬਣ ਕੇ ਸਾਡੇ ਕਾਲਜ ਦੇ ਵਿੱਚੋਂ ਨਿਕਲਦੇ ਨੇ। ਬਹੁਤ ਸਾਰੇ ਵਿਦਿਆਰਥੀ ਨੇ ਜਿਹੜੇ ਬੈਂਕਸ ਦੇ ਵਿੱਚ ਜਾਂਦੇ ਨੇ। ਸੋ ਵਿਦਿਆਰਥੀਆਂ ਦਾ ਜਿਹੜਾ ਇੰਟਰਸਟ ਹੈ, ਉਹ ਕਮਰਸ ਦੇ ਵਿੱਚ ਵੱਧ ਤੋਂ ਵੱਧ ਵਧਾਉਣ ਲਈ ਡਾਕਟਰ ਹਰਵਿੰਦਰ ਅਤੇ ਉਹਨਾਂ ਦੀ ਪੂਰੀ ਟੀਮ ਹੈ, ਜਿਹੜਾ ਪੂਰਾ ਸਟਾਫ ਹੈ, ਉਹ ਵੱਖ-ਵੱਖ ਜਿਹੜੇ ਉਪਰਾਲੇ ਹੈ ਕਰਦੇ ਰਹਿੰਦਾ ਹੈ। ਜਿਹੜੇ ਟੂਰਸ ਨੇ, ਮਤਲਬ ਟੂਰ ਟ੍ਰਿਪ ਵੱਖ-ਵੱਖ ਇੰਡਸਟਰੀਜ਼ ਲੈ ਕੇ ਜਾਣਾ, ਜਿਵੇਂ ਟਰਾਈਡੈਂਟ ਹੈ, ਐਕਰੀਲਿਕਸ ਹੈ, ਇਹਨਾਂ ਦੇ ਵਿੱਚ ਵਿਜ਼ਿਟ ਕਰਾਉਣੀ ਵਿਦਿਆਰਥੀਆਂ ਨੂੰ, ਚੰਡੀਗੜ੍ਹ ਜਾਂ ਹੋਰ ਇੱਧਰ ਉੱਧਰ ਟੂਰ ਟ੍ਰਿਪ ਲੈ ਕੇ ਜਾਣੇ, ਇਹ ਵੀ ਕਮਰਸ ਵਿਭਾਗ ਸਾਡੇ ਹਰ ਸਾਲ ਕਰਾਉਂਦਾ ਹੈ। ਅਕਾਦਮਿਕ ਗਤੀਵਿਧੀਆਂ ਦੇ ਵਿੱਚ ਕਮਰਸ ਵਿਭਾਗ ਬਹੁਤ ਸਾਰੇ ਲੈਕਚਰ ਨੇ ਜਿਹੜੇ ਉਹ ਵੀ ਕਰਵਾਉਂਦਾ ਹੈ। ਸੋ ਕਮਰਸ ਵਿਭਾਗ ਬਾਰੇ ਇੰਨਾ ਹੀ। ਇਸ ਵੀਡੀਓ ਲਾਈਕ ਕਰੋ, ਸਬਸਕ੍ਰਾਈਬ ਕਰੋ। Thank you.